ਮੇਰਾ ਨਾਂ ਸੁਖਵਿੰਦਰ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਜੀ?
ਫਤਿਹ ਚੱਕ ਦੇ।
ਅੱਜ pressconference ਕਿਉਂ ਸੱਦੀ, ਕੀ ਮੈਟਰ ਜੀ ਇਹਦਾ?
ਇਹਨੂੰ ਡੇਢ ਸਾਲ ਹੋ ਗਿਆ ਸਾਨੂੰ ਟੌਰਚਰ ਕਰਨ ਡਿਆ। ਮੈਂ ਥਾਣਿਆਂ 'ਚ ਵੀ ਦਰਖਾਸਤਾਂ ਦੇ ਦੇ ਕੇ ਵੇਖ ਲਈਆਂ, ਅਕਾਲ ਤਖਤ ਵੀ ਦੇਤੀਆਂ, ਪਰ ਕਿਤੇ ਵੀ ਇਹ ਬੰਦਾ ਮੇਰੀ ਸੁਣਵਾਈ ਨਹੀਂ ਹੋਣ ਦੇਣ ਡਿਆ। ਇਹ ਜਸਵੰਤ ਸਿੰਘ ਪੱਡਾ।
ਕੀ ਕਾ- ਕਾਹਦੀ ਸੁਣਵਾਈ ਨਹੀਂ ਹੁੰਦੀ?
ਸੁਣਵਾਈ ਜੋ ਇਹਨੇ ਮੇਰੇ ਨਾਲ ਘਟੀਆ ਹਰਕਤਾਂ ਕੀਤੀਆਂ, ਅਸ਼ਲੀਲ ਹਰਕਤਾਂ ਕੀਤੀਆਂ, ਨਾ ਉਹਨਾਂ ਦੀ ਸੁਣਵਾਈ ਹੋਣ ਦੇਣ ਡਿਆ ਸੀ। ਇਹ ਮੇਰੀ ਬੇਟੀ ਮੰਦਬੁੱਧੀ, ਇਹਦੇ ਕੋਲ ਵੀ ਦਰਖਾਸਤਾਂ ਆਪ ਲਿਖ ਲਿਖ ਕੇ ਇਹਦੇ ਸਾਈਨ ਕਰਾ ਕਰਾ ਕੇ ਕੱਢੀਆਂ ਸਾਰੇ ਕਮੇਟੀ ਮੈਂਬਰਾਂ ਨੇ। ਜਿਹਨੇ ਲਿਖੀ ਦਰਖਾਸਤ ਉਹਨੇ ਵੀ ਦੱਸਤਾ ਵੀ ਮੈਂ ਲਿਖੀ ਆ, ਪਰ ਪੱਡੇ ਨੇ ਲਿਖਵਾਈ ਆ ਤੇ ਇਹਦੇ ਕਮੇਟੀ ਮੈਂਬਰਾਂ ਨੇ ਲਿਖਵਾਈ ਆ। ਇਹ ਉਹਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਣ ਦੇਣ ਡਿਆ। ਇਹਨੇ ਬਹੁਤ ਅਸ਼ਲੀਲ ਗੱਲਾਂ ਅ, ਦਰਖਾਸਤ ਵਿੱਚ ਵੀ ਲਿਖੀਆਂ ਹੈ। ਇਹ ਸਾਡੀ ਕਿਤੇ ਚੱਲਣ ਹੀ ਨਹੀਂ ਦੇਣ ਡਿਆ ਵੀ ਸਾਲ ਡੇਢ ਸਾਲ ਹੋ ਗਿਆ।
ਕੀ ਕਾਰਨ ਕੀ ਹੈ, ਕਿਉਂ ਤੁਹਾਡੇ ਇਹਨਾਂ ਚੱਲਦੀ ਪਈ?
ਇਹ ਵਾਹਿਗੁਰੂ, ਜਦੋਂ ਮੈਂ ਗੁਰਦੁਆਰੇ ਜਾਂਦੀ ਹਾਂ, ਇਹ ਮੈਨੂੰ ਹਮੇਸ਼ਾ ਮਾੜੀਆਂ ਨਜ਼ਰਾਂ ਨਾਲ ਤਾੜਦਾ ਰਹਿੰਦਾ ਹੁੰਦਾ ਸੀ ਕਿ ਸੁਖਵਿੰਦਰ ਇੱਥੇ ਦਫ਼ਤਰ ਆਏ, ਇਹਨੇ ਨਿਆਣੀ ਦੇ ਹੱਥ ਸੁਨਾ ਮੈਨੂੰ ਭੇਜਦੇ ਹੀ ਰਹਿਣਾ, ਇੱਧਰ ਦਫ਼ਤਰ ਆ ਦਫ਼ਤਰ। ਕਿਸੇ ਵੇਲੇ ਮੈਂ ਦਫ਼ਤਰ ਆ ਜਾਣਾ। ਜਿੱਦਣ ਮੈਂ ਦਫ਼ਤਰ ਗਈ ਹਾਂ, ਉਦਣ ਵੀ ਇਹਨੇ ਮੇਰੇ ਨਾਲ ਅਸ਼ਲੀਲ ਹਰਕਤ ਕੀਤੀ, ਆਪਣੇ ਵੱਲ ਨੂੰ ਇਹਨੇ ਮੈਨੂੰ ਖਿੱਚਿਆ, ਗੰਦੀਆਂ ਵੀਡੀਓ ਵੇਖਣ ਡਿਆ ਸੀ। ਉਦਣ ਵੀ ਮੈਂ ਦਫ਼ਤਰੇ ਮੁੜ ਕੇ ਆ ਗਈ। ਫਿਰ ਮੈਂ ਚਾਰ ਪੰਜ ਮਹੀਨੇ ਗੁਰਦੁਆਰੇ ਨਹੀਂ ਗਈ, ਇਹ ਤੋਂ ਡਰਦੀ ਨਹੀਂ ਗਈ। ਫਿਰ ਮੈਂ ਉਦੋਂ ਦਾ ਹੀ ਆਪਣੀ ਇਹਦੇ ਤੇ ਕਾਰਵਾਈ ਕੀਤੀ, ਜਦੋਂ ਇਹਨੇ ਮੇਰੀ ਥਾਣਿਆਂ 'ਚ ਨਹੀਂ ਗੱਲ ਚੱਲਣ ਦਿੱਤੀ, ਨਾ ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ, ਨਾ ਉੱਥੇ ਹੀ ਇਹਨੇ ਕੋਈ ਮੇਰੀ ਚੱਲਣ ਦਿੱਤੀ। ਹਾਰ ਕੇ ਮੈਂ ਫਿਰ ਇਹਨਾਂ ਨੂੰ ਕਿਹਾ ਵੀ ਇੰਨਾ ਚਿਰ ਹੋ ਗਿਆ, ਇਹਨੇ ਮੇਰੇ ਸਾਰੇ ਪ੍ਰਸ਼ਾਦਿਆਂ ਦੀ ਸੇਵਾ ਕਰਦੀ ਹਾਂ, ਉਹ ਵੀ ਬੰਦ ਕਰਾਈ, ਕੀਰਤਨ ਕਰਦੀ ਹਾਂ, ਉਹ ਵੀ ਬੰਦ ਕਰਾਈ, ਇਹਨੇ ਗੁਰਦੁਆਰੇ ਜਾਣਾ ਵੀ ਮੇਰਾ ਬੰਦ ਕੀਤਾ। ਇਹਨੇ ਲਿਖ ਲਿਖ ਕੇ ਦਿੱਤਾ ਵੀ ਇਹ ਗੁਰਦੁਆਰੇ ਨਾ ਆਵੇ। ਇਹਦੇ 'ਚ ਮੇਰਾ ਕੋਈ ਦੋਸ਼ ਨਹੀਂ। ਜੇ ਮੈਂ ਸੇਵਾ ਕਰਦੀ ਹਾਂ, ਕੀ ਗਲਤ ਕਰਦੀ ਹਾਂ?
ਤੁਸੀਂ Gurdwara Lakir Sahib ਨੌਕਰੀ ਕਰਦੇ ਜੀ ਜਾਂ ਸੇਵਾ ਭਾਵ?
ਨਾ ਨਾ, ਸੇਵਾ ਸੇਵਾ ਭਾਵਨਾ। ਮੈਂ ਡੇਢ ਵਜੇ ਗੁਰਦੁਆਰੇ ਚਲ ਜਾਣਾ ਤੜਕੇ ਉੱਠ ਕੇ, ਛੇ ਵਜੇ ਮੈਂ ਆਉਣਾ, ਦਸ ਵਜੇ ਮੈਂ ਫੇਰ ਚਲ ਜਾਣਾ, ਦੋ ਘੰਟੇ ਆਰਾਮ ਕਰਕੇ ਤੇ ਰਾਤ ਨੂੰ ਨੌ ਦਸ ਵਜੇ ਆਉਣਾ, ਸਾਰਾ ਦਿਨ ਸੇਵਾ ਕਰਨੀ। ਤੇ ਬੰਦੇ ਨੇ ਕਹਿਤਾ ਇਹ ਸ਼ਰਾਬ ਪੀਂਦੀ। ਜੇ ਮੈਂ ਸਾਰਾ ਦਿਨ ਸੇਵਾ ਕਰਦੀ ਤੇ ਰਾਤ ਤੱਕ ਉੱਥੇ ਰਹਿੰਦੀ ਆ, ਤੇ ਇਹਨੇ ਮੈਨੂੰ ਸ਼ਰਾਬ ਪੀਂਦੀ ਨੂੰ ਕਿੱਥੇ ਵੇਖ ਲਿਆ? ਇਹ ਮੈਨੂੰ ਸਾਬਤ ਕਰਕੇ ਦੇਵੇ। ਇਹਨੇ ਬਹੁਤ ਘਟੀਆ ਇਲਜ਼ਾਮ ਮੇਰੇ ਤੇ ਲਾਏ ਜਿਹੜੇ ਬਿਲਕੁਲ ਬੇਬੁਨਿਆਦ ਆ, ਉਹਨਾਂ ਦਾ ਕੋਈ ਰਾਈਟ ਨਹੀਂ ਬਣਦਾ ਵੀ।
ਤੁਹਾਡੇ ਤੇ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਸ ਤੋਂ ਬਾਅਦ?
ਨਾ ਕੋਈ ਇਹਨੇ ਕਾਰਵਾਈ ਬੰਦੇ ਨੇ ਹੋਣ ਦਿੱਤੀ ਹੈ, ਦ- ਥਾਣੇ ਹੀ ਨਹੀਂ ਗਿਆ ਦਰਖਾਸਤ ਦੇ ਸਬੰਧ 'ਚ, ਤੇ ਇਹਨੇ ਕੋਈ ਕਾਰਵਾਈ ਸਾਡੇ ਤੇ ਹੋਣ ਨਹੀਂ ਦਿੱਤੀ ਦਰਖਾਸਤਾਂ। ਤਾਂ ਹੀ ਤੇ ਫਿਰ ਮੈਂ ਉਦੋਂ ਦਾ ਹੀ ਇਹਦੇ ਤੇ ਕੋਰਟ ਕੇਸ ਕੀਤਾ ਆ, ਸੱਤਵੇਂ ਮਹੀਨੇ ਦਾ ਹੀ।
ਕੀ ਰਸੂਖਦਾਰ ਹੋਣ ਕਰਕੇ ਉੱਤੇ ਕਾਰਵਾਈ ਜਿਹੜੀ ਨਹੀਂ ਹੋਈ?
ਨਹੀਂ, ਇਹ ਗੁਰਦੁਆਰੇ ਦਾ ਪ੍ਰਧਾਨ ਹੋਣ ਕਰਕੇ ਕਿਸੇ ਦੀ ਚੱਲਣ ਹੀ ਨਹੀਂ ਦਿੰਦਾ ਵੀ। ਪੈਸਾ ਦੇ ਦਿੰਦਾ ਗੱਲੇ 'ਚੋਂ ਤੇ ਅਗਲੇ ਇਹਦੀ ਗੱਲ ਸੁਣ ਲੈਂਦੇ ਆ ਤੇ ਸਾਨੂੰ ਪੁੱਛਦੇ ਹੀ ਨਹੀਂ ਗੇ। ਆ ਜਿਹੜੇ ਅਕਾਲ ਤਖਤ ਤੋਂ ਆਏ ਸੀ, ਇਹਨਾਂ ਦਾ ਵੀ ਮੈਨੂੰ ਤਿੰਨਾਂ ਮਹੀਨਿਆਂ ਬਾਅਦ ਪਤਾ ਲੱਗਾ ਵੀ ਇਹਨਾਂ ਨੇ ਮੇਰੇ ਤੇ ਖਿਲਾਫ ਲਿਖ ਕੇ ਤੇ ਸਾਈਨ ਕਰਕੇ ਦੇ ਗਏ। ਤੇ ਜਦੋਂ ਮੈਂ ਲਖਮੀਰ ਸਿੰਘ ਨੂੰ ਫੋਨ ਕਰਕੇ ਕਿਹਾ, ਜਥੇਦਾਰ ਨੂੰ, ਮੈਂ ਕਿਹਾ ਅਹ ਵਾਹਿਗੁਰੂ ਜੀ, ਤੁਸੀਂ ਤੇ ਆਹ ਗਲਤ ਕਾਰਵਾਈ ਲਿਖ ਕੇ ਦੇ ਗਏ, ਮੈਨੂੰ ਥਾਣਿਓਂ ਸਬੂਤ ਮਿਲੇ ਸਾਰੇ ਸਿਟੀ ਥਾਣੇ ਵਾਲਿਆਂ ਨੇ ਦਿੱਤੇ ਵੀ ਤੁਹਾਡੇ ਖਿਲਾਫ ਤੋਂ ਨੇ ਆਹ ਕਾਰਵਾਈ ਕਰ ਦਿੱਤੀ। ਫਿਰ ਇਹ ਆਏ ਮੇਰੇ ਘਰ ਆਏ, ਲਖਮੀਰ ਸਿੰਘ ਆਇਆ, ਤਰਨਤਾਰਨ ਗੁਰਦੁਆਰੇ ਦਾ ਵੀ ਉਹ ਪ੍ਰਧਾਨ ਸੀ ਨਿਸ਼ਾਵਰਜੀਤ ਸਿੰਘ, ਉਹ ਵੀ ਆਏ। ਫਿਰ ਘਰੋਂ ਮੈਨੂੰ ਆਣ ਕੇ ਲੈ ਕੇ ਗਏ, ਫਿਰ ਜਾ ਕੇ ਅਰਦਾਸ ਕੀਤੀ ਗੁਰਦੁਆਰੇ। ਫਿਰ ਮੈਂ ਉਦੋਂ ਤੋਂ ਗੁਰਦੁਆਰੇ ਜਾਣਾ ਸ਼ੁਰੂ ਕੀਤਾ।
ਜੇ ਮੈਂ ਐਤਵਾਰ ਕੀਰਤਨ ਕਰਦੀ ਆ ਤਾਂ ਮੈਨੂੰ ਪਰੇਸ਼ਾਨ ਕਰਦਾ, ਜੇ ਮੈਂ ਵੀਰਵਾਰ ਕਰਦੀ ਤਾਂ ਪਰੇਸ਼ਾਨ ਕਰਦਾ। ਆਪਣੇ ਜਥੇ 'ਚ ਮੈਂ ਸਾਲ ਹੋ ਗਿਆ ਕੀਰਤਨ ਕੀਤਾ ਹੀ ਨਹੀਂ ਆ। ਇਹਨੇ ਸਾਨੂੰ ਗੁਰੂ ਨਾਲੋਂ ਵੀ ਤੋੜਿਆ, ਇੰਨਾ ਘਟੀਆ ਬੰਦਾ ਨਾ, ਇਹਨੇ ਸਾਨੂੰ ਗੁਰੂ ਨਾਲੋਂ ਵੀ ਤੋੜਿਆ। ਹੁਣ ਅਸੀਂ ਗੁਰਦੁਆਰੇ ਸਾਹਿਬ ਫੇਰ ਜਾਂਦੇ ਹਾਂ। ਹੁਣ ਮੈਨੂੰ ਇਹ ਵੀ ਡਰ ਹੈ ਕਿ ਮੇਰੇ ਨਾਲ ਇਹ ਰਸਤੇ 'ਚ ਮੈਂ ਇਕੱਲੀ ਜਾਂਦੀ ਡੇਢ ਵਜੇ ਆਪਣੇ ਮੁਹੱਲੇ 'ਚੋਂ, ਇਹ ਮੇਰੇ ਨਾਲ ਕੋਈ ਵੀ ਦੁਰਘਟਨਾ ਕਰ ਸ- ਕਰਵਾ ਸਕਦਾ। ਇਸ ਕਰਕੇ ਮੈਂ ਤਲਵਾਰ ਹੁਣ ਨਾਲ ਲੈ ਕੇ ਜਾਂਦੀ, ਜਦੋਂ ਡੇਢ ਵਜੇ ਜਾਂਦੀ ਤਲਵਾਰ ਲੈ ਕੇ ਜਾਂਦੀ। ਮੈਨੂੰ ਤੇ ਕੀ, ਜੇ ਮੇਰੇ ਬੱਚੇ ਬਾਹਰੋਂ ਆਏ ਉਹਨਾਂ ਤੇ ਵੀ ਇਹ ਕੋਈ ਨਾ ਕੋਈ ਇਹੋ ਜਿਹੀ ਘਟੀਆ ਹਰਕਤ ਕਰਾ ਸਕਦਾ। ਇਹਦੇ ਤੋਂ ਸਾਨੂੰ ਹੁਣ ਖਤਰਾ ਹੀ ਖਤਰਾ ਬੰਦੇ ਤੋਂ।
ਜਿੱਥੇ ਤੁਸੀਂ ਅਹ, ਜਸਵੰਤ ਸਿੰਘ ਪੱਡਾ ਦੇ ਉੱਪਰ ਦੋਸ਼ ਲਗਾ ਰਹੇ ਹੋ, ਉੱਥੇ ਜਸਵੰਤ ਸਿੰਘ ਪੱਡਾ ਵੱਲੋਂ ਵੀ ਕਿ ਤੁਸੀਂ ਗੁਰਦੁਆਰੇ ਦੇ ਅੰਦਰ ਜਿਹੜੇ ਅਹ, ਬਹੁਤ ਸਾਰੇ ਇਹੋ ਜਿਹੇ ਕੰਮ ਕਰਦੇ ਹੋ ਕਿ ਜਿਹੜੇ ਮਾਨ ਮਰਯਾਦਾ ਦੇ ਅਹ, ਬਰਖਲਾਫ ਨੇ।
ਜਸਵੰਤ ਸਿੰਘ ਪੱਡਾ ਦਾ ਕਹਿਣਾ।
ਨਹੀਂ ਵਾਹਿਗੁਰੂ, ਕੋਈ ਨਹੀਂ। ਅਜੇ ਤੀਜੇ ਕੁ ਦਿਨ ਮੀਟਿੰਗ ਸੱਦ ਕੇ ਉਹਨਾਂ ਨੂੰ ਬੁਲਾਉਂਦਾ ਰਹਿੰਦਾ, ਤੁਸੀਂ ਇੰਜ ਕਰੋ, ਤੁਸੀਂ ਸੁਖਵਿੰਦਰ ਨੂੰ ਬੁਲਾਓ ਨਾ, ਤੁਸੀਂ ਉਹਨੂੰ ਕੀਰਤਨ ਨਾ ਕਰਨ ਦਿਓ। ਬੀਬੀਆਂ ਨੂੰ ਕੋਈ ਆਪੱਤੀ ਨਹੀਂ ਮੇਰੇ ਤੋਂ ਕੀਰਤਨ ਕਰਨ 'ਚ। ਉਹਨਾਂ ਦੀ ਮੈਂ ਰਿਕਾਰਡਿੰਗ ਵੀ ਕੀਤੀ ਵੀ ਤੁਹਾਨੂੰ ਕੋਈ ਪਰੇਸ਼ਾਨੀ ਹੈਗੀ ਮੈਂ ਕੀਰਤਨ ਕਰਦੀ? ਉਹ ਆਂਹਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਆ, ਤੇ ਜੋ ਕਰਦਾ ਪੱਡਾ ਹੀ ਕਰੀ ਜਾਂਦੇ ਆ।
ਉਸ ਤੋਂ ਤੁਹਾਡੇ ਬਾਰੇ।
ਇਸ ਤੋਂ ਪਹਿਲਾਂ ਕਿਸੇ
ਇੰਨੀ ਸੰਗਤ ਵਿੱਚ ਤੁਹਾਡੇ ਤੇ ਕਿਉਂ ਮਤਲਬ ਰੱਖਿਆ?
ਕਿਉਂ ਕਰਦਾ?
ਵਾਹਿਗੁਰੂ ਇਹ ਵੀ ਜਦੋਂ ਮੈਂ ਕਦੀ ਸੇਵਾ ਤੇ ਇਹਨਾਂ ਨੇ ਕੋਈ ਅਬ, ਅਹ ਸੂਰਜ ਵਾਲੇ ਲਵਾਏ ਨਾ, ਜਿਹੜੇ ਸੂਰਜ 'ਚ ਬੱਤੀ ਆਉਂਦੀ, ਉਹਦੇ 'ਚ ਵੀ ਮੈਂ ਚਾਲੀ ਪੰਜਾਹ ਹਜ਼ਾਰ ਰੁਪਇਆ ਸੇਵਾ ਦੇਤਾ। ਫਿਰ ਮੈਂ ਕਿਹਾ ਚੱਲ ਮਹਾਰਾਜ ਜਿੱਧਰ ਦੀ ਆਉਂਦੇ ਆ, ਮੀਂਹ ਵਿੱਚ ਭੇਜਦੇ, ਜਦੋਂ ਸਵੇਰੇ ਸਵਾਰੀ ਆਉਂਦੀ ਅਸੀਂ ਇਹ ਬਣਾ ਦਈਏ, ਨਹੀਂ ਸਾਨੂੰ ਤੁਸੀਂ ਲੱਖ ਰੁਪਇਆ ਦੇ ਦਿਓ, ਅਸੀਂ ਆਪੇ ਬਣਾ ਦਾਂਗੇ। ਉਹ ਫਿਰ ਮੈਂ ਲੱਖ ਰੁਪਇਆ ਇਹਨੂੰ ਨਹੀਂ ਦਿੱਤਾ, ਮੈਂ ਕਿਹਾ ਅਸੀਂ ਆਪੇ ਸੇਵਾ ਕਰਾਵਾਂਗੇ। ਉਦੋਂ ਤਾਂ ਹੀ ਇਹ ਮੇਰੇ ਤੇ ਮਾੜੀ ਨਜ਼ਰ ਰੱਖਣੀ ਇਹਨੇ ਸ਼ੁਰੂ ਕੀਤੀ ਹਮੇਸ਼ਾ ਹੀ, ਪਰ ਮੈਂ ਇਗਨੋਰ ਹੀ ਮਾਰਿਆ ਕਿ ਅਸੀਂ ਗੁਰੂ ਘਰ ਆਉਂਦੇ ਹਾਂ, ਅਸੀਂ ਕਿਉਂ ਤੇਰੀਆਂ ਗੱਲਾਂ ਦੇ ਵਿੱਚ ਆਈਏ।
ਇੱਕ ਤੁਹਾਡੀ ਬੇਟੀ ਦਾ ਵੀ ਕੋਈ ਜ਼ਿਕਰ ਆਉਂਦਾ ਕਿ ਬੇਟੀ ਦਾ ਕੀ ਮੈਟਰ ਹੈ?
ਹਾਂਜੀ, ਬੇਟੀ ਵਾਹਿਗੁਰੂ ਦੋ ਦਿਨ ਰਹੀ ਗੁਰਦੁਆਰੇ। ਪਹਿਲਾਂ ਇਹਨਾਂ ਨੇ ਸਿੰਪਲ ਦਰਖਾਸਤ ਕੱਢੀ ਵੀ ਬੇਟੀ ਨੂੰ ਲੈ ਜਾਓ ਆਪਣੀ ਨੂੰ ਆਣ ਕੇ ਗੁਰਦੁਆਰੇ। ਮੈਂ ਇਹਦੇ ਡੈਡੀ ਕੋਲ ਛੱਡ ਕੇ ਆਈ ਹਾਂ ਲੁਧਿਆਣੇ, ਉਹ ਇਹਨੂੰ ਇੱਥੇ ਗਲੀਆਂ 'ਚ ਰੁਲਣ ਵਾਸਤੇ ਛੱਡ ਗਏ ਤੇ ਗੁਰਦੁਆਰੇ ਬੇਟੀ ਆ ਗਈ। ਜੇ ਇਹਨੇ ਦੋ ਦਿਨ ਰੋਟੀ ਖਵਾ ਹੀ ਦਿੱਤੀ ਗੁਰਦੁਆਰਿਓਂ ਤੇ ਕਿੰਨੀਆਂ ਇਹ ਗਲਤ ਐਲੀਗੇਸ਼ਨ ਲਾਏ। ਬੇਟੀ ਮੇਰੀ ਇੰਨੇ ਜੋਗੀ ਵਿਚਾਰੀ ਹੈਗੀ ਵੀ ਨਹੀਂ। ਇਹਨੇ ਕਮੇ- ਕਮੇਟੀ ਮੈਂਬਰਾਂ ਨੇ ਤੇ ਇਹਨਾਂ ਨੇ ਰਲ ਕੇ ਸਾਰਿਆਂ ਦਰਖਾਸਤ ਲਿਖੀ, ਕੁੜੀ ਨੂੰ ਕਿਹਾ ਤੈਨੂੰ ਡੈਡੀ ਤੇਰੇ ਕੋਲ ਛੱਡ ਆਉਣੇ, ਤੇ ਉਹਦੇ ਸਾਈਨ ਕਰਾ ਲਏ ਇਹਨਾਂ ਨੇ, ਉਹਦੇ ਮੋਢੇ ਤੇ ਰੱਖ ਕੇ ਚਲਾਤੀ। ਬੇਟੀ ਮੇਰੀ ਨੂੰ ਪੁੱਛ ਲਓ, ਉਹਨੂੰ ਕੁਛ ਨਹੀਂ ਆਉਂਦਾ, ਇੰਨੀ ਵਿਚਾਰੀ ਐਬਸੈਂਟ ਹੈਗੀ ਆ।
ਬੀਬੀ ਜੀ, ਜਿਹੜੀ ਜਥੇਬੰਦੀ ਦਾ ਤੁਸੀਂ ਕੀਰਤਨ ਕਰਦੇ ਜੇ,
ਤੁਹਾਡਾ ਘਰ ਵਾਲਾ ਵੀ ਤੇ ਤੁਹਾਡੇ ਬੱਚੇ ਵੀ ਤੁਹਾਡੇ ਕਿਉਂ ਖਿਲਾਫ ਨੇ?
ਨਹੀਂ, ਬੱਚੇ ਸਾਡੇ ਕੋਈ ਖਿਲਾਫ ਨਹੀਂ ਗੇ, ਬੱਚੇ ਇਹ ਜਾਣ ਬੁੱਝ ਕੇ ਕਰਦੇ ਆ। ਬੇਟੇ ਮੇਰੇ ਦਾ ਹੁਣ ਵੀ ਫੋਨ ਆਉਣ ਡਿਆ ਸੀ ਵੀ ਮੰਮਾ ਤੁਹਾਨੂੰ ਜਾਣ ਕੇ ਪਰੇਸ਼ਾਨ ਇਹ ਕਰਨ ਡਏ ਆ।
ਬੀਬੀ ਜੀ, ਜਿਹੜੀ ਜਥੇਬੰਦੀ ਦਾ ਤੁਸੀਂ ਕੀਰਤਨ ਕਰਦੇ ਜੇ, ਕੀ ਉਹ ਸੁਸਾਇਟੀ ਤੁਹਾਡੇ ਨਾਲ ਆ?
ਹਾਂਜੀ ਬਿਲਕੁਲ, ਪਹਿਲਾਂ ਨਾਲ ਸੀ ਨਾ। ਇਹਨੇ ਵੱਡੇ ਨੇ ਤਿੰਨ ਦਿਨ ਲਗਾਤਾਰ ਮੀਟਿੰਗ ਬੁਲਾ ਬੁਲਾ ਕੇ ਉਹਨਾਂ ਨੂੰ ਤਿੰਨਾਂ ਜਥਿਆਂ ਨੂੰ ਬੁਲਾਇਆ ਵੀ ਤੁਸੀਂ ਬੋਲੋ ਵੀ ਅਸੀਂ ਨਹੀਂ ਸੁਖਵਿੰਦਰ ਨੂੰ ਅਹ, ਕੀਰਤਨ ਕਰਨ ਦੇਣਾ। ਉਹ ਤੋਂ ਪਹਿਲਾਂ ਦੀ ਮੇਰੇ ਕੋਲ ਰਿਕਾਰਡਿੰਗ ਹੈਗੀ, ਜਿਨ੍ਹਾਂ ਨੇ ਬੀਬੀਆਂ ਨੇ ਐਤਵਾਰ ਵਾਲੀ ਹੈਡ ਆ ਜਿਹੜੀ ਉਹਦੀ ਵੀ, ਵੀਰਵਾਰ ਵਾਲੀ ਦੀ, ਆਂਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਇਹ ਪੱਡਾ ਹੀ ਸਭ ਕੁਝ ਕਰੀ ਜਾਂਦਾ।
ਫੇਰ ਇਹਨੇ ਬੀ ਫੇਰ ਇਹਨੇ ਬੀਬੀਆਂ ਨੂੰ ਕਿਹਾ ਵੀ ਉਹਦੇ ਗਾੜੀਓਂ ਮਾਈਕ ਚੁੱਕ ਲਓ, ਇਹਨੂੰ ਕੀਰਤਨ ਨਹੀਂ ਕਰਦੇ ਆ। ਉਹਨਾਂ
ਤੁਹਾਡੇ ਤੇ ਉਹਨਾਂ ਨੇ ਸ਼ਿਕਾਇਤ ਵੀ ਦਿੱਤੀ ਕਿ ਤੁਸੀਂ ਅ, ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ 'ਚ ਖਰਾਬੀ ਕਰਦੇ ਹੋ।
ਅਸੀਂ ਕੋਈ ਖਰਾਬੀ ਨਹੀਂ ਕਰਦੇ, ਪ੍ਰਸ਼ਾਦਿਆਂ ਦੀ ਮੈਂ ਸੇਵਾ ਕਰਦੀ ਹਾਂ। ਪ੍ਰਸ਼ਾਦੇ ਇਹਦੇ ਕਿਸੇ ਨਾ ਜਾਂਦੇ ਸੰਸਥਾ ਨੂੰ ਉੱਥੋਂ ਪੱਕਦੇ ਤੇ ਪੁੱਛ ਲਈਦਾ ਸੀ ਵੀ ਅੱਜ ਪ੍ਰਸ਼ਾਦੇ ਜ਼ਿਆਦੇ ਪੱਕੇ ਕਿੱਥੇ ਜਾਣੇ। ਇਹਨੂੰ ਸਮਝ ਲੱਗ ਗਈ ਵੀ ਇਹਨੂੰ ਸਮਝ ਲੱਗ ਜਾਣੀ ਵੀ ਪ੍ਰਸ਼ਾਦੇ ਕਿੱਥੇ ਜਾਂਦੇ। ਇਹਨੇ ਸਾਲ ਹੋ ਗਿਆ ਮੇਰੀ ਪ੍ਰਸ਼ਾਦਿਆਂ ਦੀ ਸੇਵਾ ਵੀ ਬੰਦ ਕਰਾਈ।
ਇਹ ਤੁਹਾਡੇ ਵੀ ਇਹ ਕੁਝ ਗਲਤ ਨਿਗਾਹ ਰੱਖ ਰਿਹਾ ਜਾਂ ਹੋਰ ਵੀ ਕੋਈ ਜਥੇਬੰਦੀ?
ਹੋਰ ਨਾ ਦਾ ਤੇ ਫਿਰ ਤੁਸੀਂ ਆਪੇ ਕਾਰਵਾਈ ਕਰ ਲਿਓ, ਲੱਗ ਹੀ ਜਾਣਾ ਪਤਾ। ਨਾ ਲੱਗੂਗਾ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਕਿਹੜੀ ਕਿਹੜੀ ਬੀਬੀ ਦੇ ਨਾਲ ਇਹਦੇ ਸਬੰਧ ਹੈਗੇ ਆ।
ਕੋਈ ਸਬੂਤ ਤੁਹਾਡੇ ਕੋਲ ਇਹਦੇ ਖਿਲਾਫ ਜਾਂ ਉਹਦੇ ਕੋਲ ਤੁਹਾਡੇ ਖਿਲਾਫ ਕੋਈ ਸਬੂਤ ਹੈਗੇ ਜਿੰਨਾ ਤੁਸੀਂ ਗੱਲ ਕਰ?
ਸਬੂਤ ਵਾਹਿਗੁਰੂ ਉਹ ਛੱਡਦਾ, ਇਹਦਾ ਸ਼ੈਤਾਨ ਬੰਦਾ ਵਾ, ਸਬੂਤ ਉਹ ਰਹਿਣ ਦਿੰਦਾ ਹੈ।
ਜਿਸ ਟਾਈਮ ਮੂਵੀ ਵੇਖ ਰਿਹਾ, ਤੁਹਾਨੂੰ ਮੂਵੀ ਵਿਖਾਈ ਕਿ ਜਾਂ ਤੁ- ਤੁਸੀਂ ਉਸ ਤਰ੍ਹਾਂ ਹੀ ਗਲਤ
ਨਹੀਂ, ਮੂਵੀ ਵੇਖਣ ਡਿਆ ਗਾੜੀ ਕਹਿੰਦੇ ਕਿ ਇਸ ਤਰ੍ਹਾਂ ਤੂੰ ਰਹਿ ਕੀ ਕਰਨ ਨੂੰ, ਸਾਰਾ ਦਿਨ ਸੇਵਾ ਕਰਦੀ ਰਹਿੰਦੀ ਆ, ਐਸ਼ ਕਰ, ਮੈਂ ਤੈਨੂੰ ਐਸ਼ ਕਰਾਵਾਂਗਾ, ਤੈਨੂੰ ਉਹ ਕਰਕੇ ਦੇਵਾਂਗੇ। ਇਹਨੇ ਤਾਂ ਮੈਨੂੰ ਥਾਰ ਗੱਡੀ ਦੀ ਆਫਰ ਵੀ ਕੀਤੀ, ਪਰ ਮੇਰੇ ਕੋਲ ਆਪਣੀ ਗੱਡੀ ਆਪਣੀ ਹੈਗੀ ਆ। ਮੈਂ ਇਹਦੀਆਂ ਗੱਡੀਆਂ ਕੀ ਕਰਨੀਆਂ, ਆਪਣੀ ਇੱਜ਼ਤ ਖਰਾਬ ਕਰਾ ਕੇ ਗੱਡੀ ਲਵਾਂ ਇਹਦੇ ਕੋਲੋਂ।
ਬੇਟੀ ਤੁਹਾਡੀ ਬਾਲਗ ਆ, ਨਾਬਾਲਗ?
ਕੈਮਰੇ ਵਗੈਰਾ ਲੱਗੇ ਸੀ ਉੱਥੇ?
ਛੋਟੀ ਅਠਾਰਾਂ ਸਾਲ ਤੋਂ ਉੱਪਰ ਆ?
ਹਾਂਜੀ, ਨਹੀਂ ਨਹੀਂ, ਅਠਾਰਾਂ ਸਾਲ ਤੋਂ ਸਤਾਈ ਅਠਾਈ ਸਾਲ ਦੀ ਹੋ ਗਈ।
ਬੱਚੀ ਤੁਹਾਡੀ ਛੋਟੀ ਅਠਾਰਾਂ ਸਾਲ ਤੋਂ? ਅਠਾਈ ਅਠਾਈ ਸਾਲ ਦੀ।
ਉਹ ਉਹਦਾ ਤੇ ਇਹ ਵੀ ਕਹਿਣਾ ਹੈ ਕਿ ਤੁਸੀਂ ਬੇਟੀ ਦਾ ਆਪੇ ਵਿਆਹ ਕਰਕੇ ਤੇ ਆਪੇ ਹੀ ਮੁੜ ਕੇ ਛੱਡ ਚਲਾ ਕਰਾ।
ਵਾਹਿਗੁਰੂ ਕੋਈ ਐਡਾ ਥੋੜੀ ਬੇਵਕੂਫ ਹੁੰਦਾ ਵੀ ਆਪੇ ਵਿਆਹ ਕਰਾ ਕੇ ਆਪੇ ਛਡਾ ਦੂ। ਇਹ ਉਹਨਾਂ ਦੇ ਘਰ ਜਾ ਕੇ ਬੋਲੀ ਨਹੀਂ, ਜਿਹੜੀ ਮੇਨ ਗੱਲ ਹੈ, ਇਹਦੀ ਸੱਸ ਵੀ ਆਣ ਕੇ ਬਿਆਨ ਦੇ ਦੂਗੀ। ਤੇ ਫਿਰ ਅਗਲਿਆਂ ਨੇ ਸ਼ਰਤੀ ਦੋ ਤਿੰਨਾਂ ਦਿਨਾਂ ਬਾਅਦ ਫਿਰ ਲਿਖ ਲਿਖਾ ਹੋ ਗਿਆ।
ਉਹ ਤੇ ਇਹ ਵੀ ਕਹਿੰਦਾ ਕਿ ਬੇਟੀ ਨੂੰ ਗੋਲੀਆਂ ਨੀਂਦ ਦੀਆਂ ਤੇ ਖੁਦ ਦੇ ਕੇ ਤੇ ਅਹ, ਚਾਰ ਚਾਰ ਦਿਨ ਸ਼ਿਮਲੇ ਹਿਮਾਚਲ ਜਾਂਦੇ ਰਹੇ।
ਜਥੇਬੰਦੀਆਂ
ਵਾਹਿਗੁਰੂ ਤੇਰਾਂ ਸਾਲ ਹੋ ਗਏ ਇਹਦੀ ਦਵਾਈ ਚੱਲਦੀ ਨੂੰ ਬੇਟੀ ਨੂੰ, ਮੈਂ ਕੋਈ ਡਾਕਟਰ ਨਹੀਂ ਛੱਡਿਆ। ਹੁਣ ਮੈਂਟਲ ਹਸਪੀਟਲ ਤੋਂ ਦਵਾਈ ਚੱਲਣ ਡਈ। ਤੇ ਜਿਹਨੂੰ ਆਸ਼ਿਕ ਦੱਸਣ ਡਿਆ ਵੀ ਇਹ ਸ਼ਿਮਲੇ ਚਲੇ ਗਈ, ਮੇਰਾ ਤੇ ਆਦਮੀ ਆ। ਇਹ ਆਸ਼ਿਕ ਸਾਬਤ ਕਰ ਦੇਵੇ ਵੀ ਇਹਦਾ ਆਸ਼ਿਕ ਹੈ ਪਟਵਾਰੀ। ਪਟਵਾਰੀ ਤੇ ਮੇਰਾ ਆਦਮੀ ਆ, ਕਿਉਂ ਸਾਨੂੰ ਇਸ ਬੰਦੇ ਨੇ ਜੀਣਾ ਹਰਾਮ ਕੀਤਾ?
ਹੋਰ ਭੈਣ ਜੀ, ਕੋਈ ਅਦਾਲਤ ਵੱਲੋਂ ਤੁਹਾਨੂੰ ਕੋਈ ਕਾਰਵਾਈ ਤੁਹਾਨੂੰ ਕੀਤੀ ਗਈ ਕੋਈ ਇਸ ਵਕਤ?
ਮੈਂ ਹਾਂਜੀ, ਚੱਲ ਰਹੀ ਹੈ, ਅਦਾਲਤ ਕੋਰਟ 'ਚ ਕੇਸ ਚੱਲ ਰਿਹਾ ਇਹਦੇ ਖਿਲਾਫ, ਸਾਲ ਹੋ ਗਿਆ।
ਹੁਣ ਕੀ ਕਹਿੰਦਾ ਵੱਡਾ ਤੁਹਾਨੂੰ?
ਪੱਡਾ ਤੇ ਕਦੀ ਕਿਸੇ ਨੂੰ ਸਾਡੇ ਘਰ ਘਲਾਉਂਦਾ, ਕਦੀ ਕਿਸੇ ਨੂੰ ਘਲਾਉਂਦਾ, ਮੇਰੇ ਨਾਲ ਰਾਜੀਨਾਮਾ ਕਰ ਲਾ, ਪੈਸੇ ਲੈ ਲਓ। ਮੈਂ ਕਿਹਾ ਫੇਰ ਗੱਲ ਇਹਦੀ ਉੱਥੇ ਸੂਈ ਰਹੀ, ਪੈਸੇ ਅਸੀਂ ਕੀ ਕਰਨੇ, ਆਪਣੀ ਇੱਜ਼ਤ ਖਰਾਬ ਕਰਾਂਗੇ। ਬੜੇ ਬੰਦੇ ਭੇਜਦਾ ਵਾ, ਆਪਣੇ ਭਤੀਜੇ ਨੂੰ ਭੇਜਦਾ ਵਾ, ਕਦੀ ਪੁਲਿਸ ਵਾਲਿਆਂ ਨੂੰ ਘੱਲ ਘੱਲ ਕੇ ਮੈਨੂੰ ਦਾਬੇ ਮਰਵਾਉਂਦਾ। ਮੈਂ ਤਾਂ ਹੀ ਤਲਵਾਰ ਲਈ ਆ ਵੀ ਮੈਂ ਰਾਤ ਰਾਤੇ ਜਾਨੀ ਡੇਢ ਵਜੇ ਗੁਰਦੁਆਰੇ, ਮੈਂ ਆਪਣੀ ਹਿਫਾਜ਼ਤ ਖੁਦ ਕਰ ਸਕਦੀ।
ਬੀਬੀ ਜੀ, ਜਿਹੜੇ ਪਟਵਾਰੀ ਦਾ ਨਾਂ ਲੈ ਰਿਹਾ, ਜਿਹੜੇ ਪਟਵਾਰੀ ਦਾ ਨਾਂ ਲੈ ਰਿਹਾ, ਕੀ ਤੁਹਾਡੇ ਡਾਕੂਮੈਂਟ ਉਹਦੇ ਨਾਲ ਬਣੇ ਹੋਏ ਨੇ?
ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਵਾ ਤੇ ਇਹਨਾਂ
ਹਾਂਜੀ ਬਿਲਕੁਲ, ਆ ਵੀ ਮੈਂ ਨਾਲ ਵੀ ਲਿਆਂਦੇ ਪਾਸਪੋਰਟ ਤੇ ਪਾਸਪੋਰਟ ਬਣੇ ਸਾਡੇ, ਆਧਾਰ ਕਾਰਡ, ਰਜਿਸਟਰੀਆਂ, ਬਿੱਲ ਬਿਜਲੀ ਦੇ, ਫਿਰ ਬੈਂਕ ਦੀਆਂ ਕਾਪੀਆਂ। ਅਸੀਂ ਦੋਵੇਂ ਜੀ ਆ, ਇਹ ਸਾਨੂੰ ਕਿਸ ਤਰ੍ਹਾਂ ਆਸ਼ਿਕ ਕਹਿ ਸਕਦਾ ਆ?
ਤੁਹਾਡੇ ਤੁਹਾਡੇ ਘਰ ਵਾਲਾ ਸਾਹਿਬ ਇੱਕੋ ਹੋਇਆ ਤੁਹਾਡਾ?
ਨਹੀਂ, ਪਹਿਲਾਂ ਹੋਇਆ ਸੀ, ਉਹਨੂੰ ਤਲਾਕ ਹੋ ਗਿਆ ਸੀ, ਦੁਬਾਰਾ ਹੋਇਆ ਸੀ।
ਤੇ ਅੱਜ ਅਦਾਲਤ ਕਿਉਂ ਨਹੀਂ ਆਏ ਤੁਹਾਡੇ ਪਟਵਾਰੀ ਸਾਹਿਬ?
ਪਟਵਾਰੀ ਸਾਹਿਬ ਆਪਣੇ ਦਫ਼ਤਰ 'ਚ ਆ, ਨਾਲੇ ਉਹ ਬਿਮਾਰ ਹੈ ਬਹੁਤ ਜ਼ਿਆਦਾ।
ਅੱਛਾ ਜੀ, ਅਹ ਹੁਣ ਜਿਹੜੀਆਂ
ਕਿਹੜੀ ਜਗ੍ਹਾ ਹੁੰਦੇ ਪਟਵਾਰੀ ਸਾਹਿਬ?
ਖਡੂਰ ਸਾਹਿਬ।
ਜਿਹੜੀਆਂ ਜਥੇਬੰਦੀਆਂ ਅੱਜ ਤੁਹਾਡੇ ਨਾਲ ਨੇ, ਬਾਬਾ ਜੀ ਹੋਣੀ, ਕੀ ਉਮੀਦ ਆ ਇਨਸਾਫ ਦੀ, ਕੀ ਗੁਹਾਰ ਲਾਉਣਾ ਚਾਹੁੰਦੇ?
ਵਾਹਿਗੁਰੂ ਜੀ, ਹੁਣ ਇੰਨੀ ਇੰਨੀ ਮਤਲਬ ਹੋ ਗਈ ਆ, ਸਾਡੀ ਵੀ ਬੇਇੱਜ਼ਤੀ ਹੋ ਗਈ। ਮੈਂ ਇਸੇ ਕਰਕੇ ਕਹਿੰਦੀ ਸਾਡੀ ਬੇਇੱਜ਼ਤੀ ਨਾ ਹੋਵੇ, ਸਾਡੇ ਨਾਲ ਫੈਸਲਾ ਕਰ ਲਾ, ਸਾਡੇ ਤੇ ਨਾ ਇੰਨੇ ਜ਼ੁਲਮ ਢਾ, ਪਰ ਉਹ ਬੰਦਾ ਨਹੀਂ ਮੰਨਿਆ।
ਪਹਿਲਾਂ ਵੀ ਜਥੇਬੰਦੀਆਂ ਨੇ ਤੁਹਾਡਾ ਸਾਥ ਦਿੱਤਾ ਸੀ, ਪਰ ਉਹ ਪਿਛਾਂਹ ਹਟ ਗਈਆਂ।
ਕਿਸੇ ਜਥੇਬੰਦੀ ਨੂੰ ਨਹੀਂ ਅਜੇ ਤੱਕ ਗਿਆ, ਮੈਂ ਪਹਿਲੀ ਵਾਰ ਹੀ ਗਿਆ।
ਪਹਿਲਾਂ ਵੀ ਜਥੇਬੰਦੀ ਆਈ ਤੁਹਾਡੇ ਕੋਲ?
ਨਹੀਂ ਨਹੀਂ, ਉਹ ਨਿਹੰਗ ਸਿੰਘ ਆਏ ਸੀ, ਉਹਨਾਂ ਨੂੰ ਮੈਂ ਕਿਹਾ ਸੀ ਜਾ ਕੇ, ਤੇ ਉਹਨਾਂ ਨੂੰ ਵੀ ਇਹਨੇ ਕੋਈ ਬੰਦੇ ਨੇ ਨਿਆਂ ਨਹੀਂ ਦਿੱਤਾ, ਆਪਣੀਆਂ ਹੀ ਗੱਲਾਂ ਕਰਦਾ। ਜੇ ਮੈਂ ਭਾਜੀ ਦੇਸੀ ਨੂੰ ਕਿਹਾ ਵੀ ਸਾਡਾ ਨਿਆਂ ਕਰਾ ਦੇ, ਉਹ ਵੀ ਗਾੜੀ ਕਹਿੰਦਾ ਵੀ ਅਨਪੜ੍ਹ ਬੰਦਾ ਇਹ, ਇੱਕ ਗੱਲ ਕਰੀਦੀ ਚਾਰ ਕਰਦਾ, ਤੁਸੀਂ ਹੋਰ ਕਿਤੇ ਸੇਵਾ ਕਰ ਲਓ। ਸਾਨੂੰ ਕਾਰਨ ਤੇ ਦੱਸਣ ਵੀ ਕਿਉਂ ਅਸੀਂ ਹੋਰ ਕਿਤੇ ਸੇਵਾ ਕਰੀਏ, ਸਾਨੂੰ ਲਾਗੇ ਗੁਰਦੁਆਰਾ ਪੈਂਦਾ। ਫੇਰ ਮੈਂ ਇਹਦੇ ਭਤੀਜੇ ਨੂੰ ਸਾਲ ਹੋ ਗਿਆ ਤਰਲੇ ਲੈਂਦੀ ਨੂੰ, ਇਹ ਨਹੀਂ ਆ ਵੀ ਮੈਂ ਪੈਂਦੀ ਪਲਾਸੀ ਜਥੇਬੰਦੀਆਂ ਨੂੰ ਕਹਿਤਾ।
ਕੀ ਮੰਗ ਕੀ ਹੈ ਤੁਹਾਡੀ? ਕੀ ਕੀ ਮੰਗ ਹੈ ਹੁਣ ਤੁਹਾਡੀ?
ਪ੍ਰਸ਼ਾਸਨ ਨੂੰ ਕੀ ਅਪੀਲ ਹੈ, ਸਰਕਾਰ ਨੂੰ?
ਪ੍ਰਸ਼ਾਸਨ ਨੂੰ ਅਪੀਲ ਆ ਵੀ ਇਹੋ ਜਿਹੇ ਗੰਦੇ ਬੰਦੇ ਨੂੰ ਗੁਰਦੁਆਰਾ ਸਾਹਿਬ ਚੋਂ ਹਟਾ ਦੇਣਾ ਚਾਹੀਦਾ ਹੈ। ਕਿ ਅੱਜ ਮੇਰੇ ਨਾਲ ਕੀਤੀ, ਕੀ ਪਤਾ ਅੰਦਰ ਖਾਤੇ ਕਿੰਨੀਆਂ ਕੁ ਨੂੰ ਕਰਦਾ, ਲ- ਆਪਣੀ ਇੱਜ਼ਤ ਖਰਾਬ ਕਰਨ ਦਾ ਮਾਰਾ ਕੋਈ ਨਹੀਂ ਅੱਗੇ ਆਉਂਦਾ। ਪਰ ਜਦੋਂ ਇਹਨੇ ਮੈਨੂੰ ਇੰਨਾ ਜਲੀਲ ਹੀ ਕਰ ਦਿੱਤਾ ਤੇ ਮੈਂ ਤਾਂ ਹੀ ਮੀਡੀਆ ਦੇ ਅੱਗੇ ਆਈ ਆ ਕਿ ਸਾਨੂੰ ਹੋਰ ਕਿੰਨਾ ਕੁ ਇਹਨੇ ਜਲੀਲ ਕਰਨਾ ਹੈ।
ਠੀਕ ਹੈ ਜੀ, ਧੰਨਵਾਦ। ਹਾਂਜੀ ਬਾਬਾ ਜੀ।
ਅੱਜ pressconference ਕੀ ਹੈ ਮੁੱਦਾ ਤੇ ਕੀ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ
ਦਾਸ ਗੁਰਦਿਆਲ ਸਿੰਘ, ਦਸ਼ਮੇਸ਼ ਫੌਜ ਰੰਗਰੇਟਾ ਦਲ ਚੇਅਰਮੈਨ। ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿੱਥੇ ਮੈਂ ਇੱਕ ਜਥੇਬੰਦੀ ਚਲਾ ਰਿਹਾ, ਉੱਥੇ ਮੈਂ ਪੱਤਰਕਾਰ ਵੀ ਹਾਂ, ਤੇ ਸਾਡੇ ਕੋਲ ਇੱਕ ਮਸਲਾ ਆਉਂਦਾ ਏ ਬੀਬੀ ਸੁਖਵਿੰਦਰ ਕੌਰ ਦਾ। ਬੀਬੀ ਸੁਖਵਿੰਦਰ ਕੌਰ ਦੱਸਦੇ ਨੇ ਕਿ ਜੋ ਲਕੀਰ ਸਾਹਿਬ ਗੁਰਦੁਆਰਾ ਏ, ਉਹਦਾ ਪ੍ਰਧਾਨ ਹੈ ਜਸਵੰਤ ਸਿੰਘ ਪੱਡਾ, ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਜਦ ਇਹ ਖਬਰ ਜਦੋਂ ਅਸੀਂ ਉਹਨਾਂ ਦਾ ਪੱਖ ਲਿਆ ਤੇ ਦੂਜਾ ਪੱਖ ਜਦ ਅਸੀਂ ਪ੍ਰਧਾਨ ਜਸਵੰਤ ਸਿੰਘ ਪੱਡਾ ਦਾ ਲੈਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਤਾਂ ਅਸੀਂ ਫੋਨ ਤੇ ਗੱਲ ਕੀਤੀ ਤੇ ਫੋਨ ਤੇ ਉਹਨਾਂ ਨੇ ਕਿਹਾ ਕਿ ਇਹੋ ਜਿਹੇ ਜਿਹੜੇ ਐਲੀਗੇਸ਼ਨ ਨੇ ਉਹ ਅਕਸਰ ਹੀ ਪ੍ਰਧਾਨਾਂ ਤੇ ਲੱਗਦੇ ਨੇ। ਇੱਥੋਂ ਹੀ ਸਾਬਤ ਹੋ ਜਾਂਦਾ ਕਿ ਜਿਹੜੇ ਪ੍ਰਧਾਨ ਨੇ ਫਿਰ ਉਹ ਬਦਫੇਲੀਆਂ ਕਰਦੇ ਨੇ, ਤਾਂ ਹੀ ਉਹਨਾਂ ਤੇ ਐਲੀਗੇਸ਼ਨ ਲੱਗਦੇ ਨੇ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਦਫ਼ਤਰੇ ਆ ਜਾਓ, ਇੱਥੇ ਬਹਿ ਕੇ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ। ਜਦ ਅਸੀਂ ਦਫ਼ਤਰੇ ਉਹਨਾਂ ਦੇ ਗਏ, ਅਸੀਂ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕੈਮਰੇ ਤੇ ਆਉਣ ਦਾ ਬਿਲਕੁਲ ਉਹਨਾਂ ਨੇ ਕੋਰੀ ਨਾ ਕਰ ਦਿੱਤੀ ਕਿ ਮੈਂ ਆਪਣਾ ਕੋਈ ਪੱਖ ਨਹੀਂ ਦੇਣਾ। ਜਦ ਅਸੀਂ ਉਹਨਾਂ ਨੂੰ ਕਿਹਾ ਕਿ ਫਿਰ ਖਬਰ ਤੇ ਚੱਲਣੀ ਹੈ ਤੇ ਫਿਰ ਤੁਸੀਂ ਇਤਰਾਜ਼ ਨਾ ਕਰਿਓ, ਤੇ ਉਹਨਾਂ ਨੇ ਲੁਕਵੇਂ ਸ਼ਬਦਾਂ ਦੇ ਵਿੱਚ ਗੱਲ ਕੀਤੀ ਕਿ ਮੈਂ ਇਤਰਾਜ਼ ਉੱਥੇ ਕਰਾਂਗਾ ਜਿੱਥੇ ਬਣਦਾ, ਭਾਵ ਕਿ ਮੈਂ ਕੋਰਟ ਦੇ ਵਿੱਚ ਆਪਣਾ ਜਿਹੜਾ ਹੈ ਮਤਲਬ ਜਿਹੜਾ ਕੇਸ ਉਹ ਦਾਇਰ ਕਰਾਂਗਾ। ਸੋ ਇਸੇ ਤਰ੍ਹਾਂ ਹੋਇਆ, ਜਸਵੰਤ ਸਿੰਘ ਪੱਡਾ ਨੇ ਆਪਣੀ ਕਾਲੀ ਕਰਤੂਤ ਨੂੰ ਲੁਕਾਉਂਦੇ ਹੋਏ ਮੇਰੇ ਤੇ ਤੇ ਚੈਨਲ ਤੇ ਆ ਸੰਮਣ ਜਾਰੀ ਕਰਵਾ ਦਿੱਤੇ ਨੇ ਤੇ ਮੇਰੇ ਤੇ ਮਾਨਹਾਨੀ ਦਾ ਦਾਅਵਾ ਜਿਹੜਾ ਠੋਕ ਦਿੱਤਾ ਹੈ। ਯਾਨੀ ਕਿ ਜਿਹੜੇ ਕਥਿਤ ਜਿਹੜੇ ਦੋਸ਼ ਸੀ ਉਹ ਬੀਬੀ ਸੁਖਵਿੰਦਰ ਕੌਰ ਵੱਲੋਂ ਉਹ ਤੇ ਲਾਏ ਗਏ ਨੇ, ਨਾ ਕਿ ਕਿਸੇ ਪੱਤਰਕਾਰ ਨੇ ਲਾਏ ਨੇ, ਨਾ ਕਿਸੇ ਜਥੇਬੰਦੀ ਨੇ ਲਾਏ ਨੇ। ਉਹ ਦੋਸ਼ ਜਿਹੜੇ ਨੇ ਉਹ ਬੀਬੀ ਸੁਖਵਿੰਦਰ ਕੌਰ ਵੱਲੋਂ ਲਾਏ ਗਏ ਸੀ, ਪੱਤਰਕਾਰ ਸਿਰਫ ਉਹਨਾਂ ਦਾ ਪੱਖ ਲੈਣ ਗਏ ਸੀ। ਜੇ ਜਸਵੰਤ ਸਿੰਘ ਪੱਡਾ ਇੰਨਾ ਹੀ ਸੱਚਾ ਏ ਜਾਂ ਉਹ ਸਾਫ਼ ਸੁਥਰਾ ਏ, ਫਿਰ ਉਹ ਪੱਤਰਕਾਰਾਂ ਨੂੰ ਦਬਾਉਣ ਦੀ ਕਿਉਂ ਕੋਸ਼ਿਸ਼ ਕਰਨ ਡਿਆ ਏ? ਇਹੋ ਜਿਹੀਆਂ ਚਿੱਠੀਆਂ ਲਿਖ ਲਿਖ ਕੇ ਕਿਉਂ ਕਰਦਾ ਏ? ਇੱਥੋਂ ਸਾਬਤ ਹੋ ਜਾਂਦਾ ਏ ਕਿ ਜਸਵੰਤ ਪੱਡਾ ਜਿਹੜਾ ਏ ਉਹ ਕਿਤੇ ਨਾ ਕਿਤੇ ਉਹ ਦੋਸ਼ੀ ਏ, ਤੇ ਆਪਣੇ ਦੋਸ਼ਾਂ ਨੂੰ ਲੁਕਾਉਂਦੇ ਹੋਏ ਇਹੋ ਜਿਹੀਆਂ ਜਿਹੜੀਆਂ ਚਿੱਠੀਆਂ ਨੇ ਉਹ ਕੱਢ ਕੇ ਪੱਤਰਕਾਰਾਂ ਤੇ ਦਬਾਅ ਪਾਉਂਦਾ ਏ। ਇੱਥੇ ਗੱਲ ਇੱਕ ਹੋਰ ਮੈਂ ਦੱਸਣੀ ਚਾਹੁੰਦਾ ਹਾਂ, ਇੱਕ ਵੀਰ ਪੱਤਰਕਾਰ ਹੈ, ਜਦ ਉਹ ਉਹਦੇ ਕੋਲ ਜਾਂਦਾ ਏ ਤਾਂ ਜਸਵੰਤ ਪੱਡਾ ਕਹਿੰਦਾ ਕਿ ਬਾਬੇ ਗੁਰਦਿਆਲ ਨੂੰ ਕਹੋ ਮੇਰੇ ਨਾਲ ਬਹਿ ਕੇ ਗੱਲ ਕਰ ਲਾ, ਜਿਹੜਾ ਮੈਂ ਕੇਸ ਕੀਤਾ ਮੈਂ ਵਾਪਸ ਲੈ ਲਾਂਗਾ। ਮੈਂ ਕਿਉਂ ਗੱਲ ਕਰਾਂ ਵੀ ਉਹਦੇ ਨਾਲ ਬਹਿ ਕੇ? ਮੈਂ ਕੋਈ ਕਾਣੋ ਜਾਂ ਮੇਰੇ 'ਚ ਕੋਈ ਕਾਣੋ ਆ? ਇੱਥੋਂ ਇੱਕ ਫਿਰ ਸਿੱਧ ਹੋ ਜਾਂਦਾ ਏ ਕਿ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਏ ਉਹ ਕਿਤੇ ਨਾ ਕਿਤੇ ਦੋਸ਼ੀ ਏ, ਤਾਂ ਹੀ ਸਾਡੇ ਨਾਲ ਬੈਠ ਕੇ ਗੱਲ ਕਰਦਾ ਏ। ਔਰ ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ ਏ, ਸਿੱਖ ਜਥੇਬੰਦੀਆਂ ਨੂੰ ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਤਖਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਕੀ ਅੱਜ ਸਿੱਖ ਕੌਮ ਦੇ ਇੰਨੇ ਮਾੜੇ ਹਾਲਾਤ ਹੋ ਗਏ ਨੇ ਕਿ ਸਾਡੇ ਗੁਰਧਾਮਾਂ ਦੇ ਜਿਹੜੇ ਪ੍ਰਧਾਨ ਨੇ ਉਹ ਆਰਐਸਐਸ ਦੇ ਮੈਂਬਰ ਹੋਣਗੇ? ਜੇ ਫਿਰ ਸਾਡੇ ਇੰਨੇ ਮਾੜੇ ਹਾਲਾਤ ਨੇ ਤਾਂ ਫਿਰ ਸਾਰੇ ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧ ਆ ਉਹ ਆਰਐਸਐਸ ਨੂੰ ਦੇ ਦਿਓ, ਕਿਉਂਕਿ ਤੁਹਾਡੇ ਵਿੱਚ ਉਹ ਜਿਹੜੀ ਆ ਤੜ ਹੁਣ ਨਹੀਂ ਰਹੀ, ਕਿਉਂਕਿ ਸਾਡੇ ਗੁਰਧਾਮਾਂ ਦੇ ਜਿਹੜੇ ਪ੍ਰਧਾਨ ਨੇ ਉਹ ਆਰਐਸਐਸ ਦੇ ਨੇ, ਤੇ ਆਰਐਸਐਸ ਦੇ ਜਿਹੜੇ ਪ੍ਰਧਾਨ ਨੇ ਉਹ ਜੱਗ ਜ਼ਾਹਰ ਨੇ ਕਿ ਜੋ ਕਰਤੂਤਾਂ ਕਰਦੇ ਨੇ। ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਨਰੈਣੂ ਮਹੰਤ ਦੀਆਂ ਜਿਹੜੀਆਂ ਔਲਾਦਾਂ ਨੇ ਉਹ ਜਵਾਨ ਹੋ ਚੁੱਕੀਆਂ ਨੇ, ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀਆਂ ਨੇ ਉਹਨਾਂ ਤੇ ਮਾੜੀ ਨਿਗਾਹ ਰੱਖਦੇ ਨੇ, ਉਹਨਾਂ ਨੂੰ ਆਪਣੀ ਹਵਸ ਦਾ ਜਿਹੜਾ ਸ਼ਿਕਾਰ ਉਹ ਬਣਾਉਣਾ ਚਾਹੁੰਦੇ ਨੇ। ਫਿਰ ਉਹੀ ਹਾਲਾਤ ਪੁਰਾਤਨ ਜਿਹੜੇ ਹਾਲਾਤ ਨੇ ਉਹ ਫਿਰ ਉਹ ਸਿਰਜਣਾ ਚਾਹੁੰਦੇ ਨੇ। ਸੋ ਮੇਰੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਔਰ ਜਿਹੜੀਆਂ ਲੋਕਲ ਸੁਸਾਇਟੀਆਂ ਨੇ, ਉਹਨਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਏਕਤਾ ਕਰੋ, ਇਕੱਠ ਕਰੋ ਕਿ Gurdwara Lakir Sahib ਦਾ ਸਾਡਾ ਇਤਿਹਾਸਕ ਗੁਰਦੁਆਰਾ ਏ ਤੇ ਉਸ ਯੋਧੇ ਦਾ ਸਥਾਨ ਹੈ ਜਿਸ ਯੋਧੇ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਵਾਸਤੇ ਆਪਣਾ ਬਲੀਦਾਨ ਦੇ ਦਿੱਤਾ, ਤੇ ਅੱਜ ਉਸੇ ਸਥਾਨ ਤੇ ਇਹ ਨਰੈਣੂ ਮਹੰਤ ਦੀ ਜਿਹੜੀ ਔਲਾਦ ਹੈ, ਇਹ ਉੱਥੇ ਕੀ ਕਰਮ ਕਰਦੀ ਪਈ ਏ। ਸੋ ਮੇਰੀ ਬੇਨਤੀ ਹੈ ਕਿ ਆਓ ਇਕੱਠੇ ਹੋਈਏ, ਇਸ ਦੀ ਇਹਨੂੰ ਪ੍ਰਧਾਨਗੀ ਤੋਂ ਤੁਰੰਤ ਇਹਨੂੰ ਲਾਹਿਆ ਜਾਵੇ ਤੇ ਜੋ ਬੀਬੀ ਸੁਖਵਿੰਦਰ ਕੌਰ ਦੇ ਨਾਲ ਇਹਨੇ ਛੇੜਛਾੜ ਕੀਤੀ ਏ, ਉਹਦੀ ਜਿਹੜੀ ਕਾਰਵਾਈ ਆ, ਇਹ ਤੇ ਪਰਚਾ ਕਰਵਾਇਆ ਜਾਵੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਵੀ ਪੱਤਰਕਾਰ ਜੇ, ਪੱਤਰਕਾਰਾਂ ਕੋਲੋਂ ਵੀ ਪ੍ਰੈਸ ਕੌਂਸਲ ਆਫ ਇੰਡੀਆ ਵਾ ਜਾਂ ਹੋਰ ਆ, ਤੁਸੀਂ ਨਹੀਂ ਅਪੀਲ ਕੀਤੀ, ਉਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ? ਜਦੋਂ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਉਹਨੇ ਤੁਹਾਡੇ ਤੇ ਜਿਹੜਾ ਦਾਅਵਾ ਠੋਕਿਆ, ਤੁਸੀਂ ਇਸ ਦੇ ਖਿਲਾਫ ਕੋਈ ਅਜੇ ਕੀਤੀ ਨਹੀਂ ਕਾਰਵਾਈ?
ਨਹੀਂ, ਅਸੀਂ ਅਜੇ ਉਹਨਾਂ ਦੇ ਖਿਲਾਫ ਅਜੇ ਕੋਈ ਕਾਰਵਾਈ ਨਹੀਂ ਕੀਤੀ। ਸੋ ਜਥੇਬੰਦੀ ਦੇ ਵਿੱਚ ਇਸ ਗੱਲ ਦੀ ਵਿਚਾਰ ਚਰਚਾ ਚੱਲਦੀ ਪਈ ਹੈ ਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਸਾਡੇ ਸੰਪਰਕ ਦੇ ਵਿੱਚ ਹੈ, ਉਹਨਾਂ ਦੇ ਨਾਲ ਗੱਲ ਚੱਲਦੀ ਪਈ ਹੈ ਤੇ ਅਸੀਂ ਇੱਕ ਤਰੀਕ ਮਿੱਥ ਕੇ ਸੋ ਇਹਦੇ ਖਿਲਾਫ ਅਸੀਂ ਜਥੇਬੰਦੀਆਂ ਵੱਲੋਂ ਮੋਰਚਾ ਖੋਲ੍ਹਣ ਜਾ ਰਹੇ ਹਾਂ। ਇਹਨੇ ਨਾ ਇੱਕ ਗੱਲ ਮੈਂ ਇੱਥੇ ਕਹਿਣੀ ਚਾਹੁੰਦਾ ਕਿ ਜਿਹੜਾ ਵੀ ਇਹਦੇ ਕੋਲ ਜਾਂਦਾ ਹੈ ਨਾ, ਉਹ ਇਹ ਪੈਸੇ ਦੀ ਧੌਂਸ ਵਿਖਾ ਕੇ ਉਹਨੂੰ ਖਰੀਦ ਲੈਂਦਾ ਹੈ। ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ ਇੱਕ ਕਮੇਟੀ ਆਉਂਦੀ ਏ ਜਾਂਚ ਕਰਨ ਵਾਸਤੇ, ਪਰ ਉਹਨੂੰ ਵੀ ਕਿਤੇ ਨਾ ਕਿਤੇ ਪੈਸੇ ਦੀ ਧੌਂਸ ਵਿਖਾ ਕੇ ਉਹਨੂੰ ਵੀ ਖਰੀਦ ਲਿਆ ਗਿਆ, ਕਿਉਂਕਿ ਜਿਹੜੀ ਉਹਨੇ ਰਿਪੋਰਟ ਤਿਆਰ ਕੀਤੀ ਆ ਅਕਾਲ ਤਖਤ ਸਾਹਿਬ ਦੀ ਕਮੇਟੀ ਨੇ, ਉਹ ਜਸਵੰਤ ਪੱਡਾ ਦੇ ਹੱਕ ਦੇ ਵਿੱਚ ਕੀਤੀ ਏ ਕਿ ਬੀਬੀ ਸੁਖਵਿੰਦਰ ਕੌਰ ਨੂੰ ਇੱਥੋਂ ਤੱਕ ਦੱਸ ਦਿੱਤਾ ਹੈ ਕਿ ਅਜੇ ਕਿ ਬੀਬੀ ਸੁਖਵਿੰਦਰ ਕੌਰ ਦਾ ਉਹ ਘਰ ਵਾਲਾ ਏ ਤੇ ਘਰ ਵਾਲੇ ਨੂੰ ਆਸ਼ਿਕ ਦੱਸਿਆ ਏ ਤੇ ਬੀਬੀ ਸੁਖਵਿੰਦਰ ਕੌਰ ਨੂੰ ਨਸ਼ੇ ਦਾ ਆਦੀ ਦੱਸਿਆ ਉਸ ਰਿਪੋਰਟ ਦੇ ਵਿੱਚ। ਸੋ ਸਾਡੀ ਟੀਮ ਵੀ ਗਈ ਸੀ ਜਸਵੰਤ ਪੱਡਾ ਦੇ ਕੋਲ, ਮੈਂ ਪਹਿਲਾਂ ਦੱਸ ਚੁੱਕਾ ਹਾਂ, ਪਰ ਉਹਨੇ ਕੈਮਰੇ ਸਾਹਮਣੇ ਆਉਣ ਤੋਂ ਕੋਰੀ ਨਾ ਕਰ ਦਿੱਤੀ ਏ। ਹਾਂਜੀ,
ਕੋਈ ਮੈਡੀਕਲ ਕੋਈ ਪ੍ਰੂਫ ਆਇਆ ਜਦੋਂ ਉਹਨਾਂ ਨੇ ਨਸ਼ੇ ਦਾ ਆਦੀ ਦੱਸਿਆ, ਕੋਈ ਮੈਡੀਕਲ ਹੈਗਾ ਕੁਝ?
ਇਹੋ ਗੱਲ ਤੇ ਮੈਂ ਕਹਿਣੀ ਚਾਹੁੰਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਕਮੇਟੀ ਆਈ ਆ, ਜਿਹੜਾ ਦੋਸ਼ ਜਸਵੰਤ ਪੱਡੇ ਵੱਲੋਂ ਲਾਇਆ ਗਿਆ ਹੈ ਕਿ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਆਈ ਆ, ਉਹਨੇ ਕੋਈ ਸਬੂਤ, ਕੋਈ ਜਾਂਚ ਪੜਤਾਲ ਕੀਤੀ ਹੈ? ਬੀਬੀ ਸੁਖਵਿੰਦਰ ਕੌਰ ਦਾ ਮੈਡੀਕਲ ਕਰਵਾਇਆ ਜਾਂਦਾ, ਡੋਪ ਟੈਸਟ ਕਰਵਾਇਆ ਜਾਂਦਾ ਕਿ ਜੇ ਉਹ ਨਸ਼ੇ ਦੀ ਆਦੀ ਹੈ ਤੇ ਡੋਪ ਟੈਸਟ ਤੋਂ ਜ਼ਾਹਰ ਹੋ ਜਾਣਾ ਸੀ ਕਿ ਉਹ ਨਸ਼ੇ ਦੇ ਆਦੀ ਆ।
ਇਸ ਕਰਕੇ ਬਿਨਾਂ ਤੱਥਾਂ ਤੋਂ ਉਸ ਕਮੇਟੀ ਨੇ ਜਿਹੜੀ ਰਿਪੋਰਟ ਤਿਆਰ ਕੀਤੀ ਹੈ।
ਬਾਬਾ ਜੀ, ਤੁਸੀਂ ਉਹਦੇ ਪਤੀ ਨੂੰ ਮਿਲੇ ਜੇ? ਤੁਸੀਂ ਪਟਵਾਰੀ ਸਾਹਿਬ ਜੀ ਦਾ ਨਾਂ ਲੱਗਦਾ ਦੋਸ਼ੀ ਕਿਹਾ ਜਾਂਦਾ, ਤੁਸੀਂ ਮਿਲੇ ਜੀ ਉਹਨਾਂ ਨੂੰ?
ਨਹੀਂ, ਅਜੇ ਤੱਕ ਅਸੀਂ ਉਹਨਾਂ ਦੇ ਨਾਲ ਨਹੀਂ, ਅਜੇ ਤੱਕ ਉਹਨਾਂ ਦੇ ਕੋਲ ਨਹੀਂ ਗਏ, ਨਾ ਉਹਨਾਂ ਤੱਕ ਮਿਲੇ ਆ, ਨਾ ਸਾਨੂੰ ਕੋਈ ਇਹੋ ਜਿਹੀ ਨੌਬਤ ਪਈ ਉਹਨਾਂ ਤੱਕ ਜਾਣ ਦੀ।
ਜਿਹੜੇ ਅਕਾਲ ਤਖਤ ਤੋਂ ਬੰਦੇ ਆਏ ਸੀ, ਉਹਨਾਂ ਖਿਲਾਫ ਵੀ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਖਿਲਾਫ ਵੀ ਜਥੇਬੰਦੀ ਐਕਸ਼ਨ ਲਵੇਗੀ, ਕਿਉਂਕਿ ਝੂਠੀਆਂ ਰਿਪੋਰਟਾਂ ਤਿਆਰ ਕਰਕੇ ਭੋਲੇ ਭਾਲੇ ਪਰਿਵਾਰਾਂ ਨੂੰ ਗੁੰਮਰਾਹ ਕਰਨਾ, ਇਹ ਨਹੀਂ ਹੈ ਕਿ ਉਹ ਅਕਾਲ ਤਖਤ ਸਾਹਿਬ ਦੇ ਉਹ ਕਮੇਟੀ ਹੈ ਕਿ ਅਕਾਲ ਤਖਤ ਸਾਹਿਬ ਇਹ ਇਜਾਜ਼ਤ ਨਹੀਂ ਦਿੰਦਾ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਦੋਸ਼ੀ ਬੰਦੇ ਨੇ ਉਹਨਾਂ ਨੂੰ ਬਚਾਇਆ ਜਾਵੇ ਤੇ ਜਿਹੜਾ ਇੱਕ ਪੀੜਤ ਪਰਿਵਾਰ ਹੈ ਉਹਨੂੰ ਦਬਾਇਆ ਜਾਵੇ।
ਜਥੇਦਾਰ ਸਾਹਿਬ ਦੇ ਧਿਆਨ 'ਚ ਹੈਗਾ ਮਾਮਲਾ ਜੀ?
ਇਸ ਇਸ ਸੰਬੰਧੀ ਤੁਸੀਂ ਬਾਬਾ ਜੀ
ਜਥੇਦਾਰ ਸਾਹਿਬ ਦੇ ਧਿਆਨ 'ਚ ਮਾਮਲਾ ਲਿਆਂਦਾ ਗਿਆ?
ਨਹੀਂ, ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਹੋਇਆ। ਅਗਰ ਜੇ ਆਇਆ ਹੁੰਦਾ ਤੇ ਉਹਨਾਂ ਨੇ ਤੁਰੰਤ ਜਿਹੜਾ ਹੈ ਇੱਥੇ ਐਕਸ਼ਨ ਲੈਣਾ ਸੀ।
ਉਹਦੇ ਦੁਬਾਰਾ ਉਹਨਾਂ ਕੋਲ ਅਪੀਲ ਕਰੋਗੇ, ਉਹਨਾਂ ਕੋਲ ਗੱਲ ਪਹੁੰਚਾਓਗੇ?
ਮੈਂ ਚਾਹੁੰਦਾ ਹਾਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਬੇਨਤੀ, ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਆਪ ਖੁਦ ਸ਼ਾਮਲ ਹੋਣ ਤੇ ਜਾਂਚ ਪੜਤਾਲ ਕਰਨ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਮਸਲਾ ਉੱਠਿਆ ਹੈ ਬੀਬੀ ਦਾ, ਤੇ ਵੇਖੋ ਜਿਹੜਾ ਅਸੀਂ ਇਸ ਕਰਕੇ ਇੱਥੇ ਪਹੁੰਚੇ ਹਾਂ ਕਿ ਜਿਹੜਾ ਜੀਡੀਐਸ ਪੰਜਾਬ ਨਿਊਜ਼ ਹੈ, ਮੀਡੀਆ ਦਾ ਕੰਮ ਹੁੰਦਾ ਹੈ ਉਹਨੇ ਖਬਰ ਨੂੰ ਨਸ਼ਰ ਕਰਨਾ, ਜੋ ਵੀ ਹਾਲਾਤ ਬਣੇ ਸੱਚ ਸਾਹਮਣੇ ਲਿਆਉਣਾ। ਪੀੜਤ ਨੇ ਆਪਣਾ ਪੱਖ ਰੱਖਣਾ ਹੈ। ਜਦੋਂ ਪੀੜਤ ਨੇ ਆਪਣਾ ਪੱਖ ਉਹਨਾਂ ਦੇ ਕੋਲ ਰੱਖਿਆ ਤੇ ਜਿਹੜੇ ਗੁਰਦਿਆਲ ਸਿੰਘ ਨੇ ਜੀਡੀਐਸ ਨਿਊਜ਼ ਦੇ ਚੈਨਲ ਦੇ ਸੰਚਾਲਕ ਆ ਤੇ ਨਾਲ ਉਹ ਜਥੇਬੰਦੀ ਵੀ ਦਸ਼ਮੇਸ਼ ਫੌਰ ਰੰਗਰੇਟਾ ਦਲ ਚਲਾ ਰਹੇ ਨੇ, ਉਹਨਾਂ ਨੇ ਉਹ ਖਬਰ ਨੂੰ ਨਸ਼ਰ ਕਰ ਦਿੱਤਾ। ਪੱਖ ਵੀ ਜਾਣਨਾ ਚਾਹਿਆ ਤੁਸੀਂ ਸੁਣ ਚੁੱਕੇ ਜੀ, ਪਰ ਉਹਨਾਂ ਨੇ ਪੱਖ ਨਹੀਂ ਦਿੱਤਾ। ਉਸ ਤੋਂ ਬਾਅਦ ਵਿੱਚ ਇਹਨਾਂ ਨੂੰ ਜਿਹੜਾ ਲੀਗਲ ਨੋਟਿਸ ਭੇਜਣਾ ਵਾ ਡੈਫਾਮੇਸ਼ਨ ਕੇਸ ਪਾਉਣ ਦਾ, ਉਹ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਬਿਲਕੁਲ ਗਲਤ ਗੱਲ ਹੈ। ਜਿਹੜੀਆਂ ਗੱਲਾਂ ਆਪ ਜੀ ਸੁਣੀਆਂ ਵਾ, ਬੀਬੀ ਨੇ ਵੀ ਆਪਣੇ ਪੱਖ ਰੱਖੇ ਨੇ, ਸੁਖਵਿੰਦਰ ਕੌਰ ਨੇ, ਕਿ ਉਹਨਾਂ ਦੀ ਉਹ ਨਿੱਜੀ ਜੀਵਨ ਹੈ। ਖੈਰ ਗੱਲ ਲੰਬੀ ਹੁੰਦੀ ਹੈ ਕਿ ਉਹਨਾਂ ਦੀ ਨਿੱਜੀ ਜੀਵਨ ਦੇ ਵਿੱਚ ਉਹ ਬਾਹਰ ਆਏ ਆ ਤੇ ਉਹ ਉਹਨਾਂ ਦਾ ਆਪਣਾ ਚੱਲਦਾ ਸੀ। ਪਰ ਹੁਣ ਜਿਹੜਾ ਮੇਨ ਇਹਦੇ ਵਿੱਚ ਇਹਨਾਂ ਦੇ ਉੱਪਰ ਕੇਸ ਕਰ ਰਹੇ ਆ, ਇਹ ਗਲਤ ਆ। ਇਹ ਕਰਕੇ ਜੋ ਵੀ ਅੱਗੇ ਕਾਨੂੰਨੀ ਪ੍ਰਕਿਰਿਆ ਲਿਆ ਲਿਆਂਦੀ ਜਾਵੇਗੀ, ਅਸੀਂ ਉਹ ਬਿਲਕੁਲ ਸਾਹਮਣੇ ਲੈ ਕੇ ਆਵਾਂਗੇ। ਜੇ ਉਹਨਾਂ ਨੇ ਡੈਫਾਮੇਸ਼ਨ ਕੇਸ ਕੀਤਾ, ਅਸੀਂ ਵੀ ਉਹ ਤੱਥ ਲੱਭ ਕੇ ਅੱਗੇ ਰੱਖਾਂਗੇ। ਜਿਵੇਂ ਕਿ ਬੀਬੀ ਦੇ ਉੱਪਰ ਉਹਨਾਂ ਨੇ ਐਲੀਗੇਸ਼ਨ ਲਾਏ ਆ ਕਿ ਇਹ ਨਸ਼ੇ ਦੀ ਆਦੀ ਹੈ ਜਾਂ ਮਤਲਬ ਹੋਰ ਕਈ ਅਸ਼ਲੀਲ ਚੀਜ਼ਾਂ ਲਾ ਦਿੱਤੀਆਂ ਵਾ। ਬੇਟੀ ਜਿਹੜੀ ਹੈ ਉਹ ਕਹਿ ਰਹੇ ਆ ਕਿ ਤੇਰਾਂ ਸਾਲ ਤੋਂ ਉਹ ਜਿਹੜਾ ਵਾ ਮੈਡੀਕਲ ਉਹਨਾਂ ਨੂੰ ਪ੍ਰੋਬਲਮ ਆ, ਮਾਨਸਿਕ ਜਿਹੜੀ ਰੋਗੀ ਨੇ, ਫਿਰ ਉਹਨਾਂ ਨੂੰ ਇੱਕ ਢਾਲ ਬਣਾਇਆ ਗਿਆ ਵਾ। ਇਹ ਸਭ ਚੀਜ਼ਾਂ ਜਿਹੜੀਆਂ ਵਾ ਉਹ ਗਲਤ ਆ। ਅਸੀਂ ਬਿਲਕੁਲ ਜਿਹੜੀ ਸੱਚ ਨੂੰ ਸਾਹਮਣੇ ਲਿਆਉਣ ਲਈ ਗੁਰਦਿਆਲ ਸਿੰਘ ਦੇ ਨਾਲ ਖੜਾਂਗੇ ਤੇ ਇਹ ਜਿਹੜਾ ਸੱਚ ਆ ਉਹਨੂੰ ਸਾਹਮਣੇ ਲਿਆਵਾਂਗੇ ਮੀਡੀਆ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਇਸ ਸੰਬੰਧੀ ਬਾਬਾ ਜੀ ਤੁਸੀਂ।